ਚੋਰਾਂ, ਲੁਟੇਰਿਆਂ ਤੇ ਗੁੰਡਾ ਅਨਸਰਾਂ ਦੀਆਂ ਵਧਦੀਆਂ ਸਰਗਰਮੀਆਂ ਰੋਕਣ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਸਖਤੀ ਤੇ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਬਹਾਲ ਕਰਨ ਦੀ ਮਨਸ਼ਾ ਨਾਲ ਹਰਜੀਤ ਸਿੰਘ ਐਸਐਸਪੀ ਫਰੀਦਕੋਟ ਵੱਲੋਂ ਅੱਜ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਤੋਂ ਮੋਟਰਸਾਈਕਲ ਤੇ ਗਸ਼ਤ ਕਰਨ ਵਾਲੀਆਂ ਗਸ਼ਤੀ ਟੁਕੜੀਆਂ ਪੀਸੀਆਰ ਨੂੰ ਰਵਾਨਾ ਕਰਦਿਆਂ ਦੱਸਿਆ ਕਿ ਹੁਣ ਸ਼ਹਿਰ ਨੂੰ ਪੰਜ ਹਿੱਸਿਆਂ 'ਚ ਵੰਡ ਕੇ ਦਿਨ ਤੇ ਰਾਤ ਲਈ ਪੈਟਰੋਲਿੰਗ ਸ਼ੁਰੂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਦਿਨ ਸਮੇਂ ਦੋ ਦੋ ਪੁਲਿਸ ਮੁਲਾਜ਼ਮ ਇੱਕ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਪੰਜ ਵੱਖੋ ਵੱਖਰੇ ਇਲਾਕਿਆਂ 'ਚ ਗਸ਼ਤ ਕਰਨਗੇ, ਜਦੋਂ ਕਿ ਇੱਕ ਮੋਟਰਸਾਈਕਲ ਤੇ ਦੋ ਮਹਿਲਾ ਕਾਂਸਟੇਬਲ ਵੱਲੋਂ ਗਸ਼ਤ ਕੀਤੀ ਜਾਵੇਗੀ ਤੇ ਉਹ ਲੇਡੀਜ਼ ਪੁਲਿਸ ਮੁਲਾਜ਼ਮ ਲੜਕੀਆਂ ਵਾਲੇ ਸਕੂਲਾਂ ਤੇ ਕਾਲਜਾਂ 'ਚ ਸਵੇਰ ਤੇ ਸ਼ਾਮ ਸਮੇਂ ਗਸ਼ਤ ਕਰਨਗੀਆਂ। ਉੱਥੇ ਲੜਕੀਆਂ ਨਾਲ ਭੱਦੇ ਮਜ਼ਾਕ ਕਰਨ ਵਾਲੇ ਲੜਕਿਆਂ ਨੂੰ ਸਬਕ ਸਿਖਾਉਣਗੀਆਂ। ਉਹਨਾਂ ਦੱਸਿਆ ਕਿ ਸ਼ਮਸ਼ੇਰ ਸਿੰਘ ਸ਼ੇਰਗਿੱਲ ਡੀਐਸਪੀ ਕੋਟਕਪੂਰਾ ਅਤੇ ਮਨੋਜ ਕੁਮਾਰ ਐਸਐਚਓ ਥਾਣਾ ਸਿਟੀ ਵੱਲੋਂ ਉਕਤ ਪੀਸੀਆਰ ਤੇ ਨਿਗਰਾਨੀ ਰੱਖੀ ਜਾਵੇਗੀ। ਸ਼ਹਿਰ ਵਾਸੀਆਂ ਨੂੰ ਬਕਾਇਦਾ ਉਕਤ ਗਸ਼ਤੀ ਟੁਕੜਿਆਂ ਦੇ ਮੋਬਾਈਲ ਨੰਬਰ ਵੀ ਮੁਹੱਈਆ ਕਰਵਾਏ ਜਾਣਗੇ, ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਵਾਪਰਨ ਮੌਕੇ ਉਕਤ ਪੁਲਿਸ ਮੁਲਾਜ਼ਮਾਂ ਨੂੰ ਤੁਰੰਤ ਘਟਨਾ ਸਥਾਨ ਤੇ ਬੁਲਾਇਆ ਜਾ ਸਕੇ। ਉਂਝ ਉਹਨਾਂ ਦਾਅਵਾ ਕੀਤਾ ਕਿ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਕਿਸੇ ਵੀ ਚੋਰ, ਲੁਟੇਰੇ ਜਾਂ ਗੁੰਡਾ ਅਨਸਰ ਨੂੰ ਇਜਾਜ਼ਤ ਨਹੀਂ ਦਿੱਤੀ ਜਾਵੇਗੀ। MALWA KHABARNAMA ਲਈ ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਅੱਜ ਕੋਟਕਪੂਰਾ ਸ਼ਹਿਰ ਦੇ ਵਿੱਚ ਪੀਸੀਆਰ ਮੋਟਰਸਾਈਕਲ ਦੀ ਜਿਹੜੀ ਸਕੁਐਡ ਹੈ, ਉਹਨੂੰ ਅਸੀਂ ਜਿਹੜਾ ਹੈਗਾ ਚਾਲੂ ਕੀਤਾ। ਇਹ ਪਹਿਲਾਂ ਵੀ ਪੀਸੀਆਰ ਮੋਟਰਸਾਈਕਲ ਚੱਲਦੇ ਸੀ, ਪਰ ਉਹਦੀ ਜਿਹੜੀ ਗਿਣਤੀ ਹੈਗੀ ਹੈ ਉਹ ਵਧਾ ਕੇ ਹੁਣ ਪੰਜ ਮੋਟਰਸਾਈਕਲ ਦਿਨੇ ਤੇ ਪੰਜ ਰਾਤ ਨੂੰ ਜਿਹੜਾ ਹੈਗਾ ਗਸ਼ਤ ਕਰਿਆ ਕਰਨਗੇ। ਇਹਨਾਂ ਦਾ ਏਰੀਆ ਜਿਹੜਾ ਹੈਗਾ ਅਸੀਂ ਵੰਡਤਾ, ਪੂਰੇ ਸ਼ਹਿਰ ਨੂੰ ਜਿਹੜਾ ਹੈਗਾ ਪੰਜ ਏਰੀਆਜ਼ ਦੇ ਵਿੱਚ ਵੰਡ ਦਿੱਤਾ ਗਿਆ ਤੇ ਉਹ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੇ ਜਿਹੜਾ ਹੈਗਾ ਇਹਦੀ ਪਲੈਨਿੰਗ ਕੀਤੀ ਹੈ। ਇਹ ਤੋਂ ਇਲਾਵਾ ਦੋ ਸਕੂਟੀਜ਼ ਲੇਡੀਜ਼ ਦੀਆਂ ਵੀ ਸਕੂਲਾਂ ਤੇ ਜਿਹੜਾ ਹੈਗਾ ਕਈ ਵਾਰੀ ਪ੍ਰੋਬਲਮ ਆਉਂਦੀ ਹੈ, ਕੁਝ ਮੁੰਡੇ ਜਿਹੜੇ ਆ ਕੇ ਕੁੜੀਆਂ ਨੂੰ ਛੇੜਦੇ ਨੇ, ਉਹਦੇ ਵਾਸਤੇ ਵੀ ਜਿਹੜਾ ਹੈਗਾ ਦੋ ਲੇਡੀਜ਼ ਸਕੂਟੀਜ਼ ਦਾ ਅਸੀਂ ਜਿਹੜਾ ਹੈਗਾ ਇੰਤਜ਼ਾਮ ਕੀਤਾ ਹੈ।
ਤੇ ਸਰ, ਕੋਈ ਨੰਬਰ ਵੀ ਜਾਰੀ ਕੀਤੇ ਨੇ ਉਹਨਾਂ ਦੇ?
ਕਿਸੇ ਨੂੰ ਜ਼ਰੂਰਤ ਪੈਂਦੀ ਹੈ ਕਿ ਫੋਨ ਕਰਨਾ ਹੋਵੇ ਕਿਸੇ ਨੇ ਰਾਤ ਬਰਾਤੇ?
ਇਹਨਾਂ ਦੇ ਜਿਹੜੇ ਮੋਬਾਈਲ ਨੰਬਰ ਹੈਗੇ, ਉਹ ਲੋਕਾਂ ਨੂੰ ਜਿਹੜਾ ਹੈਗਾ ਜਨਤਕ ਕਰ ਦਿੱਤੇ ਜਾਣਗੇ ਤਾਂ ਕਿ ਲੋਕੀ ਜਿਹੜਾ ਹੈਗਾ ਆਪ ਇਹਨਾਂ ਨੂੰ ਕੰਟੈਕਟ ਕਰ ਸਕਣ। ਲੋਕੀ ਜਿਹੜਾ ਜਿਹਦਾ ਘਰ ਜਾਂ ਦੁਕਾਨ ਜਿਹੜੀ ਬੀਟ ਦੇ ਵਿੱਚ ਪੈਂਦੀ ਹੈ, ਉਸ ਬੀਟ ਦੇ ਮੋਟਰਸਾਈਕਲ ਨੂੰ ਉਹ ਅਰਲੀ ਇਨਫੋਰਮੇਸ਼ਨ ਦੇ ਕੇ ਜਿਹੜਾ ਹੈਗਾ ਕਿਸੇ ਵੀ ਜਾਣਕਾਰੀ ਨੂੰ ਮੁਹੱਈਆ ਕਰਾ ਸਕਦੇ ਹਨ। Thank you.
ਕੋਟਕਪੂਰੇ ਵਿੱਚ ਵਧਦੀਆਂ ਚੋਰੀ ਦੀਆਂ ਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦੇ ਮੱਦੇਨਜ਼ਰ ਐਸਐਸਪੀ ਫਰੀਦਕੋਟ ਸਰਦਾਰ ਹਰਜੀਤ ਸਿੰਘ ਵੱਲੋਂ ਅੱਜ ਪੀਸੀਆਰ ਨੂੰ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਉਹ ਕਹਿੰਦੇ ਪਹਿਲਾਂ ਵੀ ਸਨ ਪੀਸੀਆਰ, ਪਰ ਅਸੀਂ ਪੰਜ ਦਾ ਹੋਰ ਵਾਧਾ ਕੀਤਾ ਹੈ, ਜਿਹੜੀ ਇਹ ਪੀਸੀਆਰ ਮੋਟਰਸਾਈਕਲ ਤੇ ਗਸ਼ਤ ਹੋਊਗੀ, ਦਿਨੇ ਪੰਜ ਤੇ ਰਾਤ ਨੂੰ ਪੰਜ, ਵੱਖੋ ਵੱਖਰੇ ਤੌਰ ਤੇ ਉਹਨਾਂ ਦੇ ਏਰੀਏ ਵੰਡ ਦਿੱਤੇ ਗਏ ਨੇ। ਉਹ ਕਹਿੰਦੇ ਨੇ ਸ਼ਮਸ਼ੇਰ ਸਿੰਘ ਸ਼ੇਰਗਿੱਲ ਡੀਐਸਪੀ ਅਤੇ ਮਨੋਜ ਕੁਮਾਰ ਐਸਐਚਓ ਦੀਆਂ ਬਕਾਇਦਾ ਡਿਊਟੀਆਂ ਲਾਈਆਂ ਗਈਆਂ ਨੇ। ਕੁਝ ਕੁ ਲੇਡੀਜ਼ ਦੀ ਪੀਸੀਆਰ ਵੀ ਤਿਆਰ ਕੀਤੀਆਂ ਗਈਆਂ ਨੇ। ਜੋ ਮਹਿਲਾ ਕਾਂਸਟੇਬਲ ਨੇ, ਉਹ ਲੜਕੀਆਂ ਦੇ ਸਕੂਲ ਅਤੇ ਕਾਲਜ 'ਚ ਲੱਗਣ ਸਮੇਂ ਤੇ ਛੁੱਟੀ ਸਮੇਂ ਡਿਊਟੀ ਕਰਨਗੀਆਂ। ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਜੋ ਲੜਕੇ ਉੱਥੇ ਸ਼ਰਾਰਤਾਂ ਕਰਦੇ ਨੇ, ਉਹਨਾਂ ਨਾਲ ਨਜਿੱਠਣ ਲਈ ਕੁਝ ਕੁ ਲੇਡੀਜ਼ ਕਾਂਸਟੇਬਲ ਵੀ ਲਾਈਆਂ ਗਈਆਂ ਨੇ। ਤੇ ਉਹ ਕਹਿੰਦੇ ਹੁਣ ਚੋਰੀ ਦੀਆਂ ਘਟਨਾਵਾਂ, ਲੁੱਟ ਖੋਹ ਦੀਆਂ ਘਟਨਾਵਾਂ ਤੇ ਤਿੱਖੀ ਨਜ਼ਰ ਰੱਖੀ ਜਾਊਗੀ ਤੇ ਕਿਸੇ ਨੂੰ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਉਹ ਕਹਿੰਦੇ ਬਕਾਇਦਾ ਇਹਨਾਂ ਦੇ ਨੰਬਰ ਜਾਰੀ ਕੀਤੇ ਜਾਣਗੇ, ਜੇਕਰ ਦਿਨੇ ਜਾਂ ਰਾਤ ਨੂੰ ਕਿਸੇ ਦੀ ਕੋਈ ਘਟਨਾ ਵਾਪਰਦੀ ਹੈ, ਉਸ ਫੋਨ ਤੇ ਤੁਸੀਂ ਸੰਪਰਕ ਕਰੋ ਤੇ ਕੁਝ ਕੁ ਮਿੰਟਾਂ ਦੇ ਵਿੱਚ ਹੀ ਪੀਸੀਆਰ ਤੁਹਾਡੇ ਦਰਾਂ ਤੇ ਹੋਊਗੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।